ਹਾਂਜੀ,
ਹੁਣ ਆਪਾਂ ਚੈੱਕ ਕਰਾਂਗੇ ਕਿ ਇਹ ਪੱਖੇ ਦੇ ਚੱਕਰ ਕਿਹਨੂੰ ਆ ਜੀ। ਇਹਦੇ ਆ ਪੁੱਠੇ ਚੱਕਰ, ਐ ਨੂੰ ਚੱਲਦਾ ਤੇ ਇਹ ਪੱਖੇ ਨੇ ਐ ਨੂੰ ਘੁੰਮ ਪੈਣਾ।
ਠੀਕ ਹੈ ਜੀ। ਹਾਂਜੀ,
ਹੁਣ ਆਪਾਂ ਕੀ ਕਰਾਂਗੇ, ਇਹ ਵੈਸੇ ਤਾਂ ਆਪਾਂ ਕਾਲੀ ਨਾਲ ਲਾਵਾਂਗੇ ਚੱਕਰ ਸਿੱਧੇ ਵੀ ਆਉਣਗੇ, ਪਰ ਕਾਲੀ ਦੇ ਨਾਲ ਆਪਾਂ ਲਾਵਾਂਗੇ ਤੇ ਸਪੀਡ ਨਹੀਂ ਬਣਨੀ।
ਅੱਛਾ ਜੀ। ਜਿਵੇਂ ਤੁਸੀਂ ਪੱਖਾ ਚਲਾਇਆ ਸੀਗਾ ਪਹਿਲਾਂ, ਤਾਰਾਂ ਚੇਂਜ ਨਹੀਂ ਕੀਤੀਆਂ, ਉਹਦੇ ਤੁਸੀਂ ਕਿਹਾ ਕਿ ਸਪੀਡ ਘੱਟ ਹੋਊਗੀ, ਤੇ ਜੇ ਉਵੇਂ ਲੱਗਾ ਰਹਿੰਦਾ ਵਾ ਤੇ ਕੀ ਇਹ ਸੜ ਸਕਦਾ? ਤੇ ਇਹ ਆਪਾਂ ਨੂੰ ਪਤਾ ਨਹੀਂ ਗੀ ਵੀ ਹੁਣ ਇਹਦੇ ਵਿੱਚੋਂ ਆਪਾਂ ਇਹਨਾਂ ਨੂੰ ਕਰੰਟ ਕਿਹੜੀ ਤਾਰ ਨੂੰ ਦੇਣਾ ਵਾ, ਅਰਥ ਕਿਹੜੀ ਤਾਰ ਨੂੰ ਲਾਉਣਾ ਤੇ ਕਨੈਕਸਰ ਕਿਹੜੀ ਤਾਰ ਨੂੰ ਲਾਉਣਾ ਵਾ। ਠੀਕ ਹੈ ਜੀ,
ਉਹਦੇ ਵਾਸਤੇ ਤੁਹਾਨੂੰ ਦੇਸੀ ਫਾਰਮੂਲਾ ਦੱਸਾਂਗੇ। ਉਹ ਕੋਈ ਵੀ ਬੰਦਾ ਆਪਣਾ ਮਤਲਬ ਜੇ ਪੱਖਾ ਠੀਕ ਹੋਊਗਾ ਨਾ, ਉਹ ਆਸਾਨ ਤਰੀਕੇ ਦੇ ਨਾਲ ਕਨੈਕਸ਼ਨ ਕਰ ਲਏਗਾ।
ਠੀਕ ਹੈ ਜੀ। ਪੱਖੇ ਦੀਆਂ ਚਾਰ ਤਾਰਾਂ ਆਉਣ ਡਈਆਂ ਵਾ ਅੰਦਰੋਂ, ਆਪਾਂ ਇਹਨਾਂ ਦੇ ਕਨੈਕਸ਼ਨ ਕਿਵੇਂ ਕਰਨੇ ਆ, ਸਾਨੂੰ ਇਹਦੇ ਬਾਰੇ ਦੱਸੋ ਸਰ। ਪਰ ਮੈਂ ਇੱਕ ਤੁਹਾਡੇ ਲਾਗੇ ਹੋਰ ਪੱਖਾ ਪਿਆ ਵੇਖਣ ਦਿਆਂ, ਵੇਖੋ ਇਹਦੇ ਵਿੱਚੋਂ ਜਿਹੜੀਆਂ ਵਾ, ਇਹਦੇ ਵਿੱਚੋਂ ਤਿੰਨ ਤਾਰਾਂ ਬਾਹਰ ਆ ਰਹੀਆਂ।
ਹਾਂਜੀ,
ਅੱਛਾ ਜੀ।
ਹੁਣ ਆਪਾਂ ਜਦੋਂ ਆਪ ਸੀਰੀਜ਼ ਤਾਰਾਂ ਲੀਡ ਨਾਲ ਜੋੜਾਂਗੇ, ਆਪਾਂ ਕਾਲੀ ਨੂੰ ਕਾਲੀ ਨਾਲ, ਆਹ ਵੇਖੋ ਆਪਣਾ ਬਲਬ ਜਗ ਪਿਆ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਜਿਹੜੀ ਮਰਜ਼ੀ ਲਾਲ ਨੂੰ ਲਾਈਏ ਨਹੀਂ ਜਗਦਾ।
ਨਹੀਂ ਜਗਣਾ। ਠੀਕ ਹੈ ਜੀ।
ਹੁਣ ਐਸ ਲਾਲ ਨੂੰ ਤੇ ਐਸ ਲਾਲ ਨੂੰ ਲਾਵਾਂਗੇ ਤੇ ਜਗ ਪਿਆ। ਵੀਰ ਜੀ ਗੱਲ ਇਹ ਆ ਕਿ ਜਦੋਂ ਆਪਾਂ ਪੱਖਾ ਕੋਈ ਜਦੋਂ ਵੈਂਡ ਹੋਇਆ ਹੋਵੇ, ਇਹਦੇ 'ਚ ਦੋ ਵੈਂਡਿੰਗਾਂ ਪੈਂਦੀਆਂ, ਇੱਕ ਥੱਲੇ ਹੁੰਦੀ ਆ, ਇੱਕ ਉੱਪਰ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਜਿਹੜੀ ਥੱਲੇ ਵੈਂਡਿੰਗ ਆ, ਇਸ ਨੂੰ ਆਪਾਂ ਮਤਲਬ ਸਟਾਰਟਿੰਗ ਵੈਂਡਿੰਗ ਕਹਿੰਦੇ ਆ, ਬਾਹਰਲੀ ਨੂੰ ਆਪਾਂ ਰਨਿੰਗ ਵੈਂਡਿੰਗ ਕਹਿੰਦੇ ਆ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਅੱਗੇ ਵੀ ਆਪਾਂ ਇਸ ਚੈਨਲ ਤੇ ਨਵੀਂ ਤੋਂ ਨਵੀਂ ਕੋਈ ਨਾ ਕੋਈ ਜਾਣਕਾਰੀ ਵਾਲੀ ਵੀਡੀਓ ਜਿਹੜੀ ਆ ਉਹ ਅਪਲੋਡ ਕਰਦੇ ਰਹਿੰਦੇ ਹਾਂ। ਅੱਜ ਵੀ ਆਪਾਂ ਇੱਕ ਤੁਹਾਡੇ ਵਾਸਤੇ ਇਹੋ ਜਿਹੀ ਵੀਡੀਓ ਲੈ ਕੇ ਆਏ ਹਾਂ ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੇ ਆਪਾਂ ਘਰ ਦੇ ਵਿੱਚ ਪੱਖੇ ਦੇ ਕਨੈਕਸ਼ਨ ਕਰਦੇ ਹਾਂ ਉਹ ਆਪਾਂ ਕਿਵੇਂ ਕਰਨੇ ਆ, ਤੇ ਉਹਦੇ ਬਾਰੇ ਦੱਸਣਗੇ ਮੇਰੇ ਵੀਰ ਪਰਮਜੀਤ ਸਿੰਘ ਜੀ ਹੁਣੀ। ਤੇ ਜਿਵੇਂ ਆਪਾਂ ਵੇਖ ਰਹੇ ਹਾਂ ਕਿ ਪੱਖੇ ਦੀਆਂ ਚਾਰ ਤਾਰਾਂ ਹੁੰਦੀਆਂ ਵਾ, ਤੇ ਇਹ ਆਪਾਂ ਨੂੰ ਪਤਾ ਨਹੀਂ ਗੀ ਵੀ ਹੁਣ ਇਹਦੇ ਵਿੱਚੋਂ ਆਪਾਂ ਇਹਨਾਂ ਨੂੰ ਕਰੰਟ ਕਿਹੜੀ ਤਾਰ ਨੂੰ ਦੇਣਾ ਵਾ, ਅਰਥ ਕਿਹੜੀ ਤਾਰ ਨੂੰ ਲਾਉਣਾ ਤੇ ਕਨੈਕਸਰ ਕਿਹੜੀ ਤਾਰ ਨੂੰ ਲਾਉਣਾ ਵਾ, ਤੇ ਇਹਦੇ ਬਾਰੇ ਆਪਾਂ ਨੂੰ ਵੀਰ ਪਰਮਜੀਤ ਹੁਣੀ ਜੀ ਦੱਸਣਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ ਜੀ, ਮੰਨ ਲਓ ਆ ਜਿਹੜੀਆਂ ਇਹਦੀਆਂ ਪੱਖੇ ਦੀਆਂ ਚਾਰ ਤਾਰਾਂ ਆਉਣ ਡਈਆਂ ਵਾ ਅੰਦਰੋਂ, ਆਪਾਂ ਇਹਨਾਂ ਦੇ ਕਨੈਕਸ਼ਨ ਕਿਵੇਂ ਕਰਨੇ ਆ, ਸਾਨੂੰ ਇਹਦੇ ਬਾਰੇ ਦੱਸੋ ਸਰ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਹਦੇ ਵਿੱਚ ਇਹ ਆ ਵੀਰ ਜੀ, ਗੱਲ ਇਹ ਆ ਕਿ ਜਦੋਂ ਆਪਾਂ ਪੱਖਾ ਕੋਈ ਜਦੋਂ ਵੈਂਡ ਹੋਇਆ ਹੋਵੇ, ਇਹਦੇ 'ਚ ਦੋ ਵੈਂਡਿੰਗਾਂ ਪੈਂਦੀਆਂ, ਇੱਕ ਥੱਲੇ ਹੁੰਦੀ ਆ, ਇੱਕ ਉੱਪਰ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਜਿਹੜੀ ਥੱਲੇ ਵੈਂਡਿੰਗ ਆ, ਇਸ ਨੂੰ ਆਪਾਂ ਮਤਲਬ ਸਟਾਰਟਿੰਗ ਵੈਂਡਿੰਗ ਕਹਿੰਦੇ ਆ, ਬਾਹਰਲੀ ਨੂੰ ਆਪਾਂ ਰਨਿੰਗ ਵੈਂਡਿੰਗ ਕਹਿੰਦੇ ਆ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਜਿਹੜੀ ਬਾਹਰ ਵੈਂਡਿੰਗ ਨਿਕਲੀ ਆ, ਇਹਨੂੰ ਆਪਾਂ ਲਾਲ ਤਾਰਾਂ ਕੱਢਦੇ ਹਾਂ, ਅੰਦਰਲੀ ਦੀਆਂ ਕਾਲੀਆਂ ਤਾਰਾਂ ਕੱਢਦੇ ਹਾਂ।
ਅੱਛਾ ਜੀ। ਠੀਕ ਹੈ ਜੀ।
ਹੁਣ ਵੈਸੇ ਤਾਂ ਇਹ ਸੀਰੀਜ਼ ਲੈਂਪ ਹੁੰਦਾ ਇੱਕ, ਉਹਦੇ ਨਾਲ ਆਪਾਂ ਚੈੱਕ ਕਰਨਾ ਹੁੰਦਾ ਕਿ ਪੱਖਾ ਮਤਲਬ ਆਪਣਾ ਠੀਕ ਹੈ ਜਾਂ ਨਹੀਂ। ਹੁਣ ਆਪਾਂ ਜਦੋਂ ਆਪ ਸੀਰੀਜ਼ ਤਾਰਾਂ ਲੀਡ ਨਾਲ ਜੋੜਾਂਗੇ, ਆਪਾਂ ਕਾਲੀ ਨੂੰ ਕਾਲੀ ਨਾਲ, ਆਹ ਵੇਖੋ ਆਪਣਾ ਬਲਬ ਜਗ ਪਿਆ।
ਅੱਛਾ ਜੀ। ਹਾਂਜੀ ਹਾਂਜੀ।
ਤੇ ਹੁਣ ਆਪਾਂ ਜਿਹੜੀ ਮਰਜ਼ੀ ਲਾਲ ਨੂੰ ਲਾਈਏ ਨਹੀਂ ਜਗਦਾ।
ਨਹੀਂ ਜਗਣਾ। ਠੀਕ ਹੈ ਜੀ,
ਹੁਣ ਐਸ ਲਾਲ ਨੂੰ ਤੇ ਐਸ ਲਾਲ ਨੂੰ ਲਾਵਾਂਗੇ ਤੇ ਜਗ ਪਿਆ।
ਠੀਕ ਹੈ ਜੀ।
ਇਹ ਨਾ ਬਾਡੀ ਨਾਲ ਜਗੂਗਾ, ਨਾ ਮਤਲਬ ਕਾਲੀ ਬਾਡੀ ਨਾਲ ਚੱਲੂਗੀ।
ਹਾਂਜੀ।
ਇਹਦਾ ਮਤਲਬ ਆਪਣਾ ਪੱਖਾ ਮਤਲਬ ਸਹੀ ਹੈ।
ਸਹੀ ਹੈ।
ਹਾਂਜੀ, ਸਮਝ ਲਓ ਕਿ ਇਹ ਪੱਖਾ ਆਪਾਂ ਫਿੱਟ ਕੀਤਾ, ਆਹ ਚੀਜ਼ ਬਣ ਗਈ ਆ ਜੀ।
ਅੱਛਾ ਜੀ। ਹਾਂਜੀ।
ਇਹ ਪੱਖਾ ਆਪਾਂ ਫਿੱਟ ਕੀਤਾ ਲਿਆ, ਚੀਜ਼ ਅੰਦਰ ਇਦਾਂ ਦਾ ਵੱਜਾ ਆ ਇਹ।
ਠੀਕ ਹੈ ਜੀ।
ਇਹ ਵੀ ਉਹੀ ਕਿ ਆਪਣਾ ਕਾਲੀ ਨਾਲ ਕਾਲੀ ਬੋਲੇਗੀ।
ਕਾਲੀ ਨਾਲ ਕਾਲੀ ਤਾਰ ਜਿਹੜੀ ਆ ਬੋਲੂਗੀ।
ਜਦੋਂ ਪੱਖਾ ਫਿੱਟ ਕੀਤਾ ਹੋਊਗਾ ਉਦੋਂ ਬਲਬ ਆਪਣਾ ਘੱਟ ਜਗੂਗਾ, ਬਿਲਕੁਲ ਸਲੋ ਜਗੂਗਾ, ਤੁਹਾਨੂੰ ਕੈਮਰੇ ਵਿੱਚ ਸ਼ਾਇਦ ਨਾ ਦਿਖੇ।
ਹਾਂਜੀ।
ਉੱਦਾਂ ਵੀ ਆਪਾਂ ਤੁਹਾਨੂੰ ਆਹ ਸਪਾਰਕ ਮਾੜੀ ਜਿਹੀ ਦੀਂਦੀ ਹੋਏਗੀ।
ਠੀਕ ਹੈ ਜੀ। ਠੀਕ ਹੈ ਜੀ। ਜਦੋਂ ਆਪਾਂ ਪੱਖਾ ਫਿੱਟ ਕਰ ਦਿੰਦੇ ਹਾਂ ਤੇ ਉਹ ਘੱਟ ਕਿਉਂ ਜਗ ਰਿਹਾ ਬਲਬ?
ਇਹਦੇ ਬਾਹਰ ਨਾ ਇੱਕ ਕੜਾ ਹੁੰਦਾ ਜੀ, ਜਿਹੜਾ ਇਹਦਾ ਮੈਗਨੇਟ ਬਣਦਾ ਨਾ, ਉਹ ਕੜਾ ਖਿੱਚ ਲੈਂਦਾ ਕਰਕੇ ਮਤਲਬ ਇਹਦਾ ਕਰੰਟ ਖਾ ਜਾਂਦਾ ਲਾ ਲਓ, ਤਾਂ ਕਰਕੇ।
ਹਾਂਜੀ। ਇਹਦਾ ਠੀਕ ਹੈ ਜੀ, ਵੀ ਉਹ ਤਾਂ ਕਰਕੇ ਬਲਬ ਨਹੀਂ ਜਗਦਾ ਪਿਆ, ਬਹੁਤ ਘੱਟ ਜਗੂਗਾ।
ਹਾਂਜੀ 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 ਹਾਂਜੀ, ਦੋਨਾਂ ਵਾਈਂਡਿੰਗਾਂ ਦਾ ਘੱਟ ਜਗ੍ਹਾ।
ਤੇ ਆਪਾਂ ਜੇ ਮੰਨ ਲਓ ਬਲਬ ਕੋਈ ਛੋਟਾ ਲਾ ਦਈਏ ਤੇ ਕੋਈ ਉਹਦਾ ਉਹ ਜਗੇਗਾ?
ਹਾਂਜੀ, ਉਹ ਹੋ ਜਾਏਗਾ। ਇਹ ਦੋ ਸੌ ਇਹ ਦੋ ਸੌ ਵਾਟ ਦਾ ਬਲਬ ਦਾ।
ਦੋ ਸੌ ਵਾਟ ਦਾ ਬਲਬ ਆ,
ਹਾਂਜੀ ਹਾਂਜੀ, ਆਪਾਂ ਘੱਟ ਵਾਟ ਦਾ ਲਾਵਾਂਗੇ, ਮੰਨ ਲਓ ਜਿਵੇਂ ਸੌ ਵਾਟ ਦਾ ਲਾਤਾ ਜਾਂ ਸੌ ਤੋਂ ਥੱਲੇ ਲਾਤਾ, ਉਹ ਤਾਂ ਪੂਰਾ ਜਗੇਗਾ ਜੀ।
ਉਹ ਜਗੂਗਾ। ਠੀਕ ਹੈ ਜੀ।
ਹਾਂਜੀ
ਅੱਛਾ ਜੀ, ਇਹ ਵੀ ਸੇਮ ਉਹੀ ਚੀਜ਼ ਵਾ ਵੀ ਇਹ ਜਿਹੜੀਆਂ ਇਹ ਅੰਦਰਲੀ ਵੈਂਡਿੰਗ ਤੋਂ ਆ ਰਹੀਆਂ ਬਲੈਕ ਤਾਰਾਂ, ਤੇ ਜਿਹੜੀਆਂ ਇਹ ਵਾਲੀਆਂ ਰੈੱਡ ਵਾ ਤੇ ਇਹ ਆ ਰਹੀਆਂ ਬਾਹਰਲੀ ਵੈਂਡਿੰਗ ਦੀਆਂ ਤਾਰਾਂ।
ਹਾਂਜੀ ਹਾਂਜੀ
ਇਹ ਸਟਾਰਟਿੰਗ ਵੈਂਡਿੰਗ ਆਪਣੇ ਕੋਲੇ, ਇਹ ਜਿਹੜੀ ਆ ਇਹ ਰਨਿੰਗ ਵਾਲੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਹੁਣ ਆਪਾਂ ਇਹਨੂੰ ਕਨੈਕਸਰ ਨਾਲ ਸੀਲਿੰਗ ਫੈਨ ਵਾਸਤੇ ਬੈਟਰ ਢਾਈ ਦਾ ਰਹਿੰਦਾ ਜੀ, ਟੂ ਪੁਆਇੰਟ ਫਾਈਵ ਜ਼ੀਰੋ।
ਅੱਛਾ ਜੀ। ਠੀਕ ਹੈ ਜੀ। ਤੇ ਜੇ ਵੱਡਾ ਕਨੈਕਸਰ ਲੱਗ ਜੂਗਾ ਤੇ ਫਿਰ?
ਉਹਦੇ ਨਾਲ ਫਿਲਹਾਲ ਤਾਂ ਪੱਖਾ ਚੱਲ ਪੈਂਦਾ ਵਧੀਆ, ਪਰ ਕੁਝ ਸਮੇਂ ਬਾਅਦ ਪੱਖਾ ਹੀਟ ਹੋਣਾ ਸ਼ੁਰੂ ਹੋ ਜਾਂਦਾ।
ਅੱਛਾ ਜੀ। ਅੱਛਾ ਜੀ।
ਜਿਹੜੇ ਪੱਖੇ ਦੇ ਵਿੱਚ ਪੈਂਤੀ ਨੰਬਰ ਨਾਲ ਵੈਂਡ ਹੋਇਆ ਹੋਏਗਾ, ਉਹ ਤੁਹਾਨੂੰ ਉਹਦੇ 'ਚ ਢਾਈ ਦਾ ਕਨੈਕਸਰ ਹੀ ਲਾਵਾਂਗੇ ਤੇ ਬੈਟਰ ਰਹੇਗਾ, ਨਹੀਂ ਤਾਂ ਹੀਟ ਹੋਣਾ ਸ਼ੁਰੂ ਹੋ ਜਾਏਗਾ।
ਠੀਕ ਹੈ ਜੀ।
ਪੱਖਾ ਹੀਟ ਹੋਏਗਾ, ਬੈਰਿੰਗਾਂ ਦੀ ਗਰੀਸ ਸੁੱਕੇਗੀ ਅਤੇ ਬੈਰਿੰਗ ਵੀ ਜਲਦੀ ਖਰਾਬ ਹੋਣਗੇ ਅਤੇ ਪੱਖੇ ਦੀ ਲਾਈਫ ਵੀ ਕਾਫੀ ਘੱਟ ਜਾਏਗੀ।
ਹਾਂਜੀ। ਠੀਕ ਹੈ ਜੀ। ਤੇ ਪੱਖਾ। ਠੀਕ ਹੈ ਜੀ।
ਹੁਣ ਕੀ ਆਪਾਂ ਕਰਨਾ ਕਿ ਇਹਨਾਂ 'ਚੋਂ ਜਿਹੜੀਆਂ ਮਰਜ਼ੀ ਤਾਰਾਂ ਦੋ ਫੜੋ, ਇੱਕ ਕਾਲੀ ਅਤੇ ਇੱਕ ਲਾਲ, ਜਿਹੜੀ ਤੁਹਾਡਾ ਦਿਲ ਕਰਦਾ ਉਹਨਾਂ ਨੂੰ ਜੋੜ ਦਿਓ।
ਹਾਂਜੀ। ਅੱਛਾ ਜੀ। ਅੱਛਾ ਜੀ।
ਰਹਿ ਗਈਆਂ ਆਪਣੀਆਂ ਦੋ ਤਾਰਾਂ।
ਹਾਂਜੀ।
ਹੁਣ ਇਹਨਾਂ ਦੇ ਵਿੱਚ ਆਪਾਂ ਕਨੈਕਸ਼ਨ ਲਾ ਦੇਣਾ
ਜਿਹੜੀਆਂ ਦੋ ਤਾਰਾਂ ਰਹਿ ਗਈਆਂ ਉਹਨਾਂ ਨੂੰ ਆਪਾਂ ਕਨੈਕਸਰ।
ਲਾਲ ਅਤੇ ਕਾਲੀ।
ਠੀਕ ਹੈ ਜੀ।
ਹੁਣ ਆਪਾਂ ਕੀ ਚੈੱਕ ਕਰਨਾ ਵਾ, ਕਰੰਟ ਦੇਣਾ ਵਾ ਜਿੱਥੇ ਜਿੱਥੇ ਲਾਲ ਤਾਰਾਂ ਆਉਂਦੀਆਂ ਹੋਣਗੀਆਂ ਵਾ, ਆਪਾਂ ਕਰੰਟ ਦੇਣਾ ਵਾ ਰਨਿੰਗ ਵਾਈਂਡਿੰਗ ਨੂੰ।
ਰਨਿੰਗ ਵੈਂਡਿੰਗ ਨੂੰ ਕਰੰਟ ਦੇਣਾ।
ਜਿਹੜੀ ਹੈਗੀ ਆ ਸਟਾਰਟਿੰਗ ਵਾਈਂਡਿੰਗ, ਉਹ ਕਨੈਕਸਰ ਦੇ ਸੀਰੀਜ਼ 'ਤੇ ਉਹਨੂੰ ਕਰੰਟ ਮਿਲੇਗਾ। ਆਹ ਦੇਖੋ, ਮੰਨ ਲਓ ਇੱਕ ਕਰੰਟ ਆਪਾਂ ਇੱਥੇ ਦੇ ਦਿੱਤਾ, ਅਰਥ ਕਰੰਟ ਦੋਨੋਂ ਚਲ ਗਏ ਇਹਨਾਂ ਨੂੰ।
ਠੀਕ ਹੈ ਜੀ। ਹਾਂਜੀ। ਹਾਂਜੀ।
ਦੂਜਾ ਕਰੰਟ ਦੀ ਤਾਰ ਇੱਥੇ ਦਿੱਤੀ ਆਪਾਂ, ਉਹ ਕਨੈਕਸਰ ਦੇ ਸੀਰੀਜ਼ ਹੋ ਕੇ ਮਿਲਣਾ ਇਸ ਵਾਈਂਡਿੰਗ ਨੂੰ।
ਹਾਂਜੀ। ਠੀਕ ਹੈ ਜੀ।
ਹੁਣ ਆਪਾਂ ਕੀ ਉਹ ਸੀਰੀਜ਼ 'ਤੇ ਆਪਾਂ ਚੈੱਕ ਕਰਾਂਗੇ, ਜੇ ਇਹਦੇ ਚੱਕਰ ਸਿੱਧੇ ਵੇਖਣੇ ਤਾਂ ਇਹ ਪੱਖਾ ਐ ਨੂੰ ਚੱਲੂਗਾ ਅਤੇ ਸਿੱਧੇ ਹੋਣਗੇ, ਐ ਨੂੰ ਬੈਕ ਨੂੰ ਚੱਲੂਗਾ।
ਹਾਂਜੀ।
ਹੁਣ ਆਪਾਂ ਚੈੱਕ ਕਰਾਂਗੇ ਕਿ ਇਹ ਪੱਖੇ ਦੇ ਚੱਕਰ ਕਿਹ ਨੂੰ ਆ ਜੀ।
ਹਾਂਜੀ।
ਇਹਦੇ ਆ ਪੁੱਠੇ ਚੱਕਰ, ਐ ਨੂੰ ਚੱਲਦਾ ਅਤੇ ਇਹ ਪੱਖੇ ਨੇ ਐ ਨੂੰ ਘੁੰਮ ਪੈਣਾ।
ਠੀਕ ਹੈ ਜੀ। ਹਾਂਜੀ।
ਹੁਣ ਆਪਾਂ ਕੀ ਕਰਾਂਗੇ, ਇਹ ਵੈਸੇ ਤਾਂ ਆਪਾਂ ਕਾਲੀ ਨਾਲ ਲਾਵਾਂਗੇ ਚੱਕਰ ਸਿੱਧੇ ਵੀ ਹੋਣਗੇ, ਪਰ ਕਾਲੀ ਦੇ ਨਾਲ ਆਪਾਂ ਲਾਵਾਂਗੇ ਇਹਦੀ ਸਪੀਡ ਨਹੀਂ ਬਣਨੀ।
ਅੱਛਾ ਜੀ।
ਕਿਉਂਕਿ ਕਾਲੀ ਦੇ ਨਾਲ ਕਾਲੀ ਦੇ ਅੰਦਰ ਵਾਈਂਡਿੰਗ ਚੱਲ ਜਾਂ ਹੁੰਦੀ ਆ, ਅੰਦਰੋਂ ਮੈਗਨੇਟ ਪੂਰਾ ਨਹੀਂ ਬਣਦਾ, ਇਸ ਕਰਕੇ ਸਪੀਡ ਨਹੀਂ ਬਣਦੀ।
ਠੀਕ ਹੈ ਜੀ। ਸਪੀਡ ਨਹੀਂ ਬਣਦੀ। ਠੀਕ ਹੈ ਜੀ।
ਹੁਣ ਆਪਾਂ ਕੀ ਕਰਨਾ, ਇਹਦੇ ਚੋਂ ਇੱਕ ਜੋੜਾ ਬਦਲ ਦਾਂਗੇ, ਜਿਹੜਾ ਮਰਜ਼ੀ, ਜਿਹੜਾ ਮਨ ਕਰੇ, ਭਾਵੇਂ ਕਾਲੀ ਤਾਰ ਉਲਟ ਪੁਲਟ ਕਰ ਦਿਓ, ਭਾਵੇਂ ਲਾਲ ਕਰ ਦਿਓ।
ਅੱਛਾ ਜੀ।
ਹੁਣ ਮੰਨ ਲਓ ਜਿਹੜੀ ਮਰਜ਼ੀ ਕਰ ਦਿਓ।
ਇਹ ਠੀਕ ਹੈ ਜੀ। ਇਹ ਜਿਹੜੀ ਲਾਲ ਤਾਰ, ਇਹ ਜਿਹੜੀ ਕਾਲੀ ਆ ਉਹ ਇੱਧਰ ਕਰ ਦਿਆਂਗੇ ਤੇ ਇਹ ਉਹ ਕਾਲੀ ਤਾਰ ਜਿਹੜੀ ਆ ਇੱਧਰ ਕਰ ਦਿਆਂਗੇ।
ਹਾਂ, ਦੋਨੋਂ ਉਲਟ ਪੁਲਟ, ਭਾਵੇਂ ਲਾਲ ਕਰ ਦਿਓ ਭਾਵੇਂ ਕਾਲੋ।
ਠੀਕ ਹੈ ਜੀ, ਭਾਵੇਂ ਲਾਲ ਕਰ ਦਿਓ ਭਾਵੇਂ ਕਾਲੀ।
ਹਾਂ, ਮੰਨ ਲਓ ਇੱਕ ਆਪਾਂ ਮੰਨ ਲਓ ਆਹ ਕਾਲੀ ਤਾਰ ਲਾ ਲਈ, ਇੱਧਰਲੀ ਕਾਲੀ ਤਾਰ ਵੀ ਲਾ ਲਈ, ਆਹ ਕਾਲੀ ਤਾਰ ਇੱਧਰ ਜੋੜਤੀ,
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਆਹ ਕਾਲੀ ਤਾਰ ਇੱਧਰ ਜੋੜਤੀ। ਹੁਣ ਆਪਣੇ ਚੱਕਰ ਸਿੱਧੇ ਹੋ ਗਏ ਹੋਣਗੇ।
ਠੀਕ ਹੈ ਜੀ।
ਹੁਣ ਜਦੋਂ ਆਪਾਂ ਇਹਨਾਂ ਲਾਲ ਲਾਲ ਨੂੰ ਲਾਵਾਂਗੇ, ਇਹਦੇ 'ਚ ਆਪਣੇ ਚੱਕਰ ਸਿੱਧੇ ਹੋ ਗਏ ਹੋਣਗੇ।
ਠੀਕ ਹੈ ਜੀ, ਮਤਲਬ ਇਹ ਸਹੀ ਚੱਲ ਗਿਆ।
ਹੁਣ ਹੁਣ ਤੁਹਾਨੂੰ ਚਲਾ ਕੇ ਵੀ ਵਿਖਾਵਾਂਗੇ ਪੱਖਾ। ਹੁਣ ਉਹ ਤੋਂ ਅਗਲਾ ਪ੍ਰੋਸੀਜਰ ਕੀ ਆ ਕਿ ਕਈਆਂ ਦੇ ਆ ਚਿੜੀ ਜਿਹੀ ਲੱਗੀ ਹੁੰਦੀ ਆ, ਕਨੈਕਸਰ ਕਲੰਪ ਜਿਹਨੂੰ ਕਹਿੰਦੇ ਆ।
ਹੂੰ। ਹਾਂਜੀ।
ਇਹਦੇ 'ਚ ਕੀ ਹੁੰਦਾ ਕਿ ਇੱਕ ਪਾਸੇ ਦੇਖੋਗੇ ਦੋ ਤਾਰਾਂ ਲੱਗਦੀਆਂ ਹੋਣਗੀਆਂ, ਦੂਸਰੇ ਪਾਸੇ ਤਿੰਨ ਤਾਰਾਂ ਲੱਗਦੀਆਂ ਹੋਣਗੀਆਂ।
ਹਾਂਜੀ। ਹਾਂਜੀ।
ਇਹਦਾ ਕੀ ਹੈ ਕਿ ਜਿੱਧਰਲੇ ਬੰਨੇ ਤਿੰਨ ਤਾਰਾਂ ਲੱਗਦੀਆਂ, ਜਿਹੜੀ ਸੈਂਟਰ ਵਾਲੀ ਹੈ ਸਿਰਫ ਇੱਥੋਂ ਤੱਕ ਹੀ ਆ, ਇਹ ਇੱਕ ਜੋੜ ਕਵਰ ਕਰਨ ਵਾਸਤੇ ਲੱਗੀ ਹੋਈ ਹੈ ਸੈਂਟਰ ਵਾਲੇ।
ਠੀਕ ਹੈ ਜੀ। ਜਿਹੜਾ ਇੱਕ ਜੋੜ ਆਪਾਂ ਕਨੈਕਸਰ ਦਾ ਇੱਧਰ ਲਾਇਆ ਉਹੀ ਕਵਰ ਕਰਨਾ ਇਹਨੇ, ਕਾਲੀ ਤਾਰ ਵਾਲਾ।
ਹਾਂ ਹਾਂ, ਕਾਲੀ ਤਾਰ ਵਾਲਾ। ਜਿਹੜੇ ਦੂਸਰੇ ਫੇਸ ਆ, ਇਹ ਇੱਥੋਂ ਮਤਲਬ ਅੰਦਰ ਇੱਕ ਪਾਈਪ ਟਾਈਪ ਜਿਹਾ ਦਿੱਤਾ ਹੁੰਦਾ ਜਿਹਦੇ ਵਿੱਚ ਆਪਾਂ ਤਾਰ ਕੱਸਣੀ ਹੁੰਦੀ, ਭਾਵੇਂ ਇੱਧਰ ਕੱਸੀਏ ਤੇ ਇੱਧਰ ਕਰੰਟ ਨਿਕਲ ਆਉਣਾ, ਇੱਧਰ ਕੱਸਾਂਗੇ ਤੇ ਇੱਧਰ ਨਿਕਲ ਆਉਣਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਆਪਾਂ ਮੰਨ ਲਓ ਕਿ ਇਹਨੂੰ ਆਪਾਂ ਫਿੱਟ ਕਰਨਾ ਹੋਵੇ,
ਹਾਂਜੀ।
ਆਪਾਂ ਮੰਨ ਲਓ ਇਹਨੂੰ ਕੱਸ ਦਿੱਤਾ।
ਇੱਕ ਨਾਲ ਦੀ ਨਾਲ ਮੇਰੇ ਮਨ 'ਚ ਇੱਕ ਸਵਾਲ ਆ ਰਿਹਾ ਵਾ, ਤੁਸੀਂ ਉਹਦਾ ਮੈਨੂੰ ਜਵਾਬ ਦਿਓ। ਜੇ ਆਪਾਂ ਮੰਨ ਲਓ ਜਿਵੇਂ ਤੁਸੀਂ ਪੱਖਾ ਚਲਾਇਆ ਸੀਗਾ ਪਹਿਲਾਂ, ਤਾਰਾਂ ਚੇਂਜ ਨਹੀਂ ਕੀਤੀਆਂ, ਉਹਦੇ ਤੁਸੀਂ ਕਿਹਾ ਕਿ ਸਪੀਡ ਘੱਟ ਹੋਊਗੀ, ਤੇ ਜੇ ਉਵੇਂ ਲੱਗਾ ਰਹਿੰਦਾ ਵਾ ਤੇ ਕੀ ਇਹ ਸੜ ਸਕਦਾ?
ਨਹੀਂ, ਪੱਖਾ ਤਾਂ ਨਹੀਂ ਸੜੇਗਾ, ਪਰ ਆਪਣੀ ਸਪੀਡ ਨਹੀਂ ਬਣਨੀ।
ਪੱਖੇ ਦੀ ਸਪੀਡ ਨਹੀਂ ਬਣਨੀ।
ਨਹੀਂ, ਸਪੀਡ ਨਹੀਂ ਬਣਨੀ। ਸਪੀਡ ਲਗਭਗ ਨਹੀਂ ਸੱਤਰ ਕੁ ਪਰਸੈਂਟ, ਸੱਤਰ, ਪਝੱਤਰ, ਅੱਸੀ ਪਰਸੈਂਟ ਚੱਲੇਗਾ, ਬਾਕੀ ਹੰਡਰਡ ਪਰਸੈਂਟ ਨਹੀਂ ਚੱਲੇਗਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਕੀ ਹੈ ਕਿ ਆਪਾਂ ਕਨੈਕਸਰ ਇਹਦੇ 'ਚ ਲਾ ਦਿੱਤਾ
ਹਾਂਜੀ।
ਅਤੇ ਜਿਹੜੀ ਤਾਂ ਆਹ ਕਨੈਕਸਰ ਵਾਲੀ ਕਾਲੀ ਤਾਰ ਆ, ਇਹ ਤਾਂ ਭਾਵੇਂ ਆਪਾਂ ਇੱਥੇ ਵੀ ਇਹਨੂੰ ਟੇਪ ਕਰ ਦਾਂਗੇ ਤਾਂ ਵੀ ਚੱਲ ਜਾਏਗਾ।
ਤਾਂ ਵੀ ਚੱਲ ਜੂਗਾ। ਹਾਂਜੀ।
ਭਾਵੇਂ ਇੱਥੇ ਇਹਨੂੰ ਟੇਪ ਕਰ ਦਿਓ ਅਤੇ ਭਾਵੇਂ ਇਹਨੂੰ ਇਹ 'ਤੇ ਸਲੀਪ ਪਾ ਦਿਓ ਤਾਂ ਵੀ ਚੱਲ ਜੂਗਾ। ਇਹ ਇੱਕ ਜੋੜ ਹੀ ਕਵਰ ਕਰਨਾ ਆਪਾਂ ਜੀ।
ਠੀਕ ਹੈ ਜੀ।
ਇਹਨੂੰ ਆਪਾਂ ਸੈਂਟਰ 'ਚ ਲਾ ਦੇਣਾ।
ਹਾਂਜੀ।
ਮੰਨ ਲਓ ਆਪਾਂ ਸੈਂਟਰ ਦੇ ਵਿੱਚ ਫਿੱਟ ਕਰ ਦਿੱਤਾ।
ਹਾਂਜੀ।
ਹੁਣ ਬਚੀਆਂ ਆਪਣੀਆਂ ਦੋ ਤਾਰਾਂ। ਇਹ ਤਾਂ ਸਿਰਫ ਇੱਕ ਜੋੜ ਹੀ ਕਵਰ ਕੀਤਾ। ਹੁਣ ਆਪਾਂ ਇਹਨਾਂ ਨੂੰ ਕਰੰਟ ਦੇਵਾਂਗੇ, ਪੱਖਾ ਆਪਣਾ ਚੱਲਣ ਡਿਆ।
ਠੀਕ ਹੈ ਜੀ।
ਹੁਣ ਇਹ ਆਪਣੇ ਕਨੈਕਸ਼ਨ ਹੀ ਆ ਕਿ ਆਪਾਂ ਇਹਦੇ 'ਚ ਜਦੋਂ ਕਰ ਦੇਵਾਂਗੇ ਅਤੇ ਤਾਰਾਂ ਲਾਉਣੀਆਂ ਥੋੜ੍ਹੀਆਂ ਜਿਹੀਆਂ ਸੌਖੀਆਂ ਹੋ ਜਾਂਦੀਆਂ ਜੀ।
ਹਾਂਜੀ।
ਇੱਕ ਚੀਜ਼ ਬਣੀ ਵੀ ਵਧੀਆ ਲੱਗਦੀ ਹੈ ਜੀ। ਮੰਨ ਲਓ ਆਪਾਂ ਇੱਕ ਉੱਪਰ ਲਾਤੀ, ਇਹਦਾ ਕੋਈ ਨਹੀਂ ਹੈਗਾ ਕਿ ਇਹ।
ਇਹਦੀ ਸੇਫਟੀ ਵੀ ਇਹਦੀ ਸੇਫਟੀ ਵੀ ਹੈਗੀ ਆ ਵੈਸੇ, ਕੋਈ ਜੋੜ ਜਿਹੜਾ ਵਾ ਉਹ ਲੱਗ ਸਕਦਾ ਵਾ ਪੱਖੇ ਦੇ ਨਾਲ, ਤੇ ਇਹਦੇ ਨਾਲ ਆਪਣੀ ਇੱਕ ਸੇਫਟੀ ਹੋ ਗਈ ਹੈ, ਇਹਦੇ ਨਾਲ ਤਾਰਾਂ ਸਾਰੀਆਂ ਕਵਰ ਹੋ ਗਈਆਂ।
ਹਾਂਜੀ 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 ਸਾਰੇ ਜੋੜ ਕਵਰ ਹੋ ਜਾਂਦੇ ਆ ਜੀ, ਕੋਈ ਆਪਾਂ ਨੂੰ ਟੇਪ ਕਰਨ ਦੀ ਲੋੜ ਨਹੀਂ ਪਏਗੀ।
ਹਾਂਜੀ।
ਅਤੇ ਇਹਦੇ 'ਚ ਇਹ ਆ ਜੀ, ਭਾਵੇਂ ਆ ਜਿਹੜੀ ਦੋ ਤਾਰਾਂ ਬਚੀਆਂ, ਇਹਦੇ ਕੋਈ ਇਹ ਨਹੀਂ ਹੈਗਾ ਕਿ ਆਪਾਂ ਉੱਪਰ ਕਿਹੜੀ ਲਾਉਣੀ, ਥੱਲੇ ਕਿਹੜੀ ਲਾਉਣੀ, ਜਿਹੜੀ ਜਿੱਥੇ ਮਰਜ਼ੀ ਲਾ ਸਕ।
ਜਿਹੜੀ ਜਿੱਥੇ ਮਰਜ਼ੀ ਲਾ ਸਕਦੇ ਹਾਂ।
ਹਾਂਜੀ ਹਾਂਜੀ। ਹੁਣ ਇੱਧਰੋਂ ਦੋ ਤਾਰਾਂ ਰਹਿ ਹੁੰਦੀਆਂ ਮਤਲਬ ਬਿਜਲੀ ਵਾਲੀਆਂ ਆਪਣੀਆਂ, ਇੱਕ ਉੱਪਰ ਲਾ ਦੇਣੀ, ਇੱਕ ਥੱਲੇ ਲਾ ਦੇਣੀ। ਇਹਦਾ ਵੀ ਕੋਈ ਨਹੀਂ ਹੈਗਾ ਕਿ ਆਪਾਂ ਲਾਲ ਉੱਪਰ ਲਾਉਣੀ ਜਾਂ ਥੱਲੇ ਕਾਲੀ ਲਾਉਣੀ ਆ।
ਠੀਕ ਹੈ ਜੀ। ਆਪਾਂ ਇੱਕ ਵਾਰੀ ਚਲਾ ਕੇ ਵਿਖਾਈਏ।
ਇਹ ਹਾਂਜੀ, ਇਹ ਏ ਸੀ ਵੋਲਟੇਜ ਦੇ ਵਿੱਚ ਕੋਈ ਨੈਗੇਟਿਵ ਪੋਜ਼ੀਟਿਵ ਦਾ ਚੱਕਰ ਨਹੀਂ ਹੁੰਦਾ।
ਠੀਕ ਹੈ ਜੀ।
ਇਹ ਇੱਧਰ ਲਿਆਓ ਮੈਨੂੰ ਥੋੜ੍ਹਾ ਜਿਹਾ। ਹੁਣ ਤੁਹਾਨੂੰ ਮੈਂ ਚਲਾ ਕੇ ਦਿਖਾਉਣਾ। ਹੁਣ ਆਪਾਂ ਵੀ ਕਰੰਟ ਲਾਵਾਂਗੇ ਇਹਨੂੰ। ਆਹ ਲਓ ਜੀ, ਪੱਖਾ ਆਪਣਾ ਪੂਰਾ ਵਧੀਆ ਹੋ ਗਿਆ ਜੀ।
ਠੀਕ ਹੈ ਜੀ। ਇੱਕ ਵੀਰ ਜੀ ਹੋਰ ਵੱਡਾ ਸਵਾਲ ਆ ਮੇਰੇ ਮਨ ਦੇ ਵਿੱਚ, ਉਹ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਚਾਹੁੰਦਾ ਵਾਂ। ਜਿਵੇਂ ਤੁਸੀਂ ਇਹਦੀਆਂ ਤਾਰਾਂ ਦਿਖਾਈਆਂ ਵਾ ਵੀ ਇਹਦੀਆਂ ਅੰਦਰੋਂ ਚਾਰ ਤਾਰਾਂ ਆ ਰਹੀਆਂ ਵੈਂਡਿੰਗ ਚੋਂ, ਦੋ ਇਹ ਹੋ ਗਈਆਂ ਅੰਦਰਲੀ ਵੈਂਡਿੰਗ ਦੀਆਂ, ਦੋ ਬਾਹਰਲੀ ਵੈਂਡਿੰਗ ਦੀਆਂ, ਇਹ ਤੇ ਸਾਨੂੰ ਪਤਾ ਲੱਗਦਾ ਪਿਆ ਵਾ।
ਹਾਂਜੀ ਹਾਂਜੀ
ਪਰ ਮੈਂ ਇੱਕ ਤੁਹਾਡੇ ਲਾਗੇ ਹੋਰ ਪੱਖਾ ਪਿਆ ਵੇਖਣ ਦਿਆਂ, ਵੇਖੋ ਇਹਦੇ ਵਿੱਚੋਂ ਜਿਹੜੀਆਂ ਵਾ, ਇਹਦੇ ਵਿੱਚੋਂ ਤਿੰਨ ਤਾਰਾਂ ਬਾਹਰ ਆ ਰਹੀਆਂ, ਇਹ ਕੀ ਹਿਸਾਬ ਕਿਤਾਬ ਆ, ਇਹਦਾ ਸਾਨੂੰ ਦੱਸੋ।
ਹਾਂਜੀ। ਇਹਦੇ 'ਚ ਕੀ ਹੈ ਕਿ ਹੁਣ ਹਰੇਕ ਕੰਪਨੀ ਦਾ ਵੱਖਰਾ ਵੱਖਰਾ ਹਿਸਾਬ ਕਿਤਾਬ ਹੈ ਜੀ।
ਹਾਂਜੀ।
ਮ ਰੰਗਾਂ ਦਾ ਹਿਸਾਬ ਕਿਤਾਬ ਹੈ ਕਿ ਇਹਦੇ ਨੀਲਾ ਰੰਗ ਦਿੱਤਾ, ਕਿ ਇਹਦਾ ਚਿੱਟਾ ਵੀ ਵਿੱਚ ਰੰਗ ਦਿੱਤਾ। ਇਹਦੇ ਵਿੱਚ ਥੋੜ੍ਹਾ ਜਿਹਾ ਤੁਹਾਨੂੰ ਦੇਸੀ ਫਾਰਮੂਲਾ ਚੈੱਕ ਕਰਨ ਦਾ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਕਿ ਜੇ ਤਾਂ ਆਪਾਂ ਮਕੈਨਿਕੀ ਤੌਰ 'ਤੇ ਦੱਸਾਂਗੇ ਤਾਂ ਉਹ ਮਤਲਬ ਆਮ ਕਸਟਮਰ ਦੇ ਮਤਲਬ ਸਮਝ 'ਚ ਨਹੀਂ ਆਉਣੀ ਗੱਲ ਕਿ ਉਹ ਮਤਲਬ ਆਮ ਵੀਰ ਨੇ ਕਿਸੇ ਨੂੰ ਪਤਾ ਨਹੀਂ ਲੱਗਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਉਹਦੇ ਵਾਸਤੇ ਤੁਹਾਨੂੰ ਦੇਸੀ ਫਾਰਮੂਲਾ ਦੱਸਾਂਗੇ। ਉਹ ਕੋਈ ਵੀ ਬੰਦਾ ਆਪਣਾ ਮਤਲਬ ਜੇ ਪੱਖਾ ਠੀਕ ਹੋਊਗਾ ਨਾ, ਉਹ ਆਸਾਨ ਤਰੀਕੇ ਦੇ ਨਾਲ ਕਨੈਕਸ਼ਨ ਕਰ ਲਏਗਾ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਜੀ, ਇਹ ਸੀਗੀ ਸਾਡੀ ਇੱਕ ਵੀਡੀਓ ਜਿਹਦੇ 'ਚ ਆਪਾਂ ਤੁਹਾਨੂੰ ਪੱਖੇ ਦੇ ਕਨੈਕਸ਼ਨ ਕਰਨੇ ਦੱਸੇ ਆ ਕਿ ਵੀ ਇਹਦੇ ਸਹੀ ਤਰੀਕੇ ਨਾਲ ਆਪਾਂ ਕਨੈਕਸ਼ਨ ਕਿਵੇਂ ਕਰ ਸਕਦੇ ਆ। ਮਕੈਨਿਕ ਵੀਰਾਂ ਵਾਸਤੇ ਜਿਹੜੀ ਆ ਇਹ ਵੀਡੀਓ ਉਹਨਾਂ ਵਾਸਤੇ ਨਹੀਂ ਗੀ, ਇਹ ਵੀਡੀਓ ਆ ਜਿਹੜੇ ਆਪਾਂ ਘਰੇਲੂ ਕੰਮ ਕਰਦੇ ਆ ਲੋਕ, ਉਹਨਾਂ ਵਾਸਤੇ ਆ ਵੀ ਆਪਾਂ ਘਰਾਂ ਦੇ ਵਿੱਚ ਕਈ ਵਾਰੀ ਪੱਖੇ ਖੋਲ੍ਹ ਲੈਂਦੇ ਆ ਜਾਂ ਕੋਈ ਤਾਰ ਲੱਥ ਗਈ ਕਿਵੇਂ ਲਾਉਣੀ ਆਪਾਂ, ਇਹ ਆਪਾਂ ਉਹਨਾਂ ਵਾਸਤੇ ਵੀਡੀਓ ਬਣਾਈ ਆ। ਹਾਂਜੀ,
ਬਾਕੀ ਮਕੈਨਿਕ ਵੀਰਾਂ ਨੂੰ ਆਪਾਂ ਕੀ ਦੱਸ ਸਕਦੇ ਹਾਂ ਜੀ, ਅਸੀਂ ਤਾਂ ਆਪ ਅਜੇ ਸਿੱਖਣ ਦੇ ਹਾਂ ਜੀ। ਬਾਕੀ ਜਿੰਨਾ ਕੁ ਸਾਨੂੰ ਗਿਆਨ ਆ, ਅਸੀਂ ਆਪਦਾ ਵੰਡਣ ਵਾਸਤੇ ਬੈਠੇ ਹਾਂ ਜੀ, ਜਾਂ ਦੱਸਣ ਨੂੰ ਤਿਆਰ ਹਾਂ ਜੀ ਜਿਹੜੀ ਚੀਜ਼ ਹੈਗੀ ਆ।
ਠੀਕ ਹੈ ਜੀ ਵੀਰ ਜੀ।
ਬਾਕੀ ਨੈਕਸਟ ਵੀਡੀਓ ਤੁਹਾਨੂੰ ਦੱਸਾਂਗੇ ਕਿ ਤਿੰਨਾਂ ਤਾਰਾਂ ਦੇ ਕਨੈਕਸ਼ਨ ਕਿਵੇਂ ਕਰਨੇ ਆ ਜੀ।
ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।